ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਤੁੰਬੜਭੰਨ ਦੇ ਵਿੱਚ। ਤੁੰਬੜਭੰਨ ਪਿੰਡ ਦੇ ਵਿੱਚ ਆ ਘਰੇਲੂ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਹਾਂ ਤੇ ਇੱਕ ਬਾਈ ਹੁਣਾਂ ਦੀ ਗਾਂ ਵਿਕਾਊ ਆ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਉਹ ਤਾਂ ਗੱਲਬਾਤ ਬਾਈ ਤੋਂ ਪੁੱਛ ਲੈਂਦੇ ਆ, ਪਰ ਉਸ ਤੋਂ ਪਹਿਲਾਂ ਰਿਕੁਐਸਟ ਬੇਨਤੀ ਆ ਵੀ ਗਾਂ ਚੰਗੇ ਦੁੱਧ ਦੀ ਮਾਲਕਣ ਆ, ਪਰ ਥੋੜਾ ਜਿਹਾ ਲੇਵਾ ਟੁੱਟਮਾ ਜ਼ਰੂਰ ਰੱਖਦੀ ਹੈ। ਚੰਗੀ ਕੱਦ ਬਾਡੀ ਦੀ ਆ, ਖੁੱਲੀ ਡੁੱਲੀ ਗਾਂ ਆ ਮਿੱਤਰੋ। ਇਹਦੀ ਗੱਲਬਾਤ ਸਾਰੀ ਜਾਣਕਾਰੀ ਲੈ ਦਿੰਦਾ ਬਾਈ ਤੋਂ, ਸਾਰੀ ਡਿਟੇਲ ਪੁੱਛ ਦੂੰਗਾ ਕੀ ਗੱਲਬਾਤ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਚ ਸਾਰੇ?
ਹਾਂਜੀ।
ਅੱਛਾ, ਕੀ ਨਾਮ ਆ ਗਿਆ ਵੀਰੇ ਆਪਣਾ?
ਸੁਖਪ੍ਰੀਤ ਵੀਰੇ।
ਸੁਖਵੀਰ ਸਾਨੋ ਬਾਈ?
ਸੁਖਵੀਰ ਸਿੰਘ।
ਸੁਖਵੀਰ ਸਿੰਘ। ਘਰ ਕਿੱਥੇ ਜੇ ਰਹਿ ਗਿਆ ਵੀਰੇ?
ਘਰ ਜਦੋਂ ਮੋਦੀ ਵਾਲੇ ਪਾਸੇ ਉਹਨੇ ਬਸ ਖੱਬੇ ਹੱਥ ਮੁੜ ਕੇ ਨਾਲ ਹੀ ਆ।
ਨਾਲ ਹੀ ਤੁੰਬੜਭੰਨ ਵੜਦੇ ਆ ਸਰ, ਖੱਬੇ ਹੱਥ।
ਹਾਂ, ਬਸ ਕਾਕੇ ਮੈਂਬਰ ਦਾ ਘਰ, ਜਿਹਨੂੰ ਮਰਜ਼ੀ ਪੁੱਛ ਲਿਓ।
ਬਸ ਠੀਕ ਆ, ਟਰਾਂਸਫਾਰਮ ਦੀ ਨਿਸ਼ਾਨੀ ਦਿਖਾ ਦੇ, ਸਹੀ ਹੈ।
ਹਾਂਜੀ।
ਅੱਛਾ ਵੀਰੇ, ਗਾਂ ਵੇਚਣੀ ਹੈ, ਕਿੰਨਵਾਂ ਸੂਆ?
ਚੌਥਾ ਸੂਆ ਵੀਰੇ ਸੂਣਾ ਇਹਨੇ।
ਚੌਥਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਜਾਂਦੇ ਹਜੇ?
ਇਹਦੇ ਬਾਅਦ ਚਾਰ ਕਿਦਾਂ ਰਹਿ ਗਏ ਵੀਰੇ।
ਚਾਰ ਕੁ ਦਿਨ ਹੀ ਰਹਿ ਗਏ।
ਹਾਂਜੀ।
ਕਿੰਨੇ ਕੁ ਦੁੱਧ ਚੋਂਦਾ ਰਿਹਾ ਤੂੰ ਇਹਦੇ ਥੱਲੇ?
ਅਸੀਂ ਅਠਾਈ ਲੀਟਰ ਤੋਂ ਚੋਇਆ ਵੀਰੇ ਦੁੱਧ ਦਾ।
ਅਠਾਈ ਲੀਟਰ ਦੁੱਧ ਕੰਡੇ ਤੇ ਚੋਕਿਆ ਹੋਇਆ।
ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ, ਟੀਕਾ ਚੰਗਾ ਹੀ ਭਰਾਇਆ ਵੀਰੇ ਨੂੰ?
ਹਾਂਜੀ।
ਟੀਕਾ ਟੂਕਾ ਚੰਗਾ ਹੀ ਭਰਾਇਆ?
ਹਾਂਜੀ ਹਾਂਜੀ, ਵਧੀਆ ਸੀਮਨ ਪਿਆ ਹੋਇਆ।
ਠੀਕ ਹੈ। ਅੱਛਾ ਨਾ ਮੂੰਹ ਤੇ ਦੀਪ ਲਿਆਈ ਕੈਮਰਾ ਮੜਾ ਨਜ਼ਦੀਕ ਕਰੀਏ, ਗੰਢਾ ਹੀ ਆ ਦੋ ਕਿਵੇਂ?
ਉਹ ਵੈਸੇ ਹੀ ਆਈ ਉਹ ਤਾਂ।
ਇਹ ਸ਼ੁਰੂ ਤੋਂ ਹੀ ਪਹਿਲਾਂ ਤੋਂ ਹੀ?
ਹਾਂਜੀ ਹਾਂਜੀ, ਸ਼ੁਰੂ ਤੋਂ ਹੀ।
ਠੀਕ ਆ ਬਾਈ, ਉਵੇਂ ਮੰਨ ਲਾ ਕੋਈ ਉਵੇਂ ਤਾਂ ਨਹੀਂ ਦਰਦ, ਖਾਣ ਪੀਣ ਨੂੰ ਕੋਈ ਚੱਕਰ?
ਨਹੀਂ ਨਹੀਂ, ਉਵੇਂ ਕੋਈ ਪ੍ਰੋਬਲਮ ਨਹੀਂ। ਨਹੀਂ, ਵਧੀਆ ਖਾਂਦੀ ਪੀਂਦੀ।
ਠੀਕ ਠੀਕ। ਅੱਛਾ, ਲੇਵਾ ਟੁੱਟਮਾ ਦਿਖਾਉਂਦੀ ਥੋੜਾ ਜਿਹਾ ਹਨਾ ਉਂਝ,
ਹਾਂਜੀ, ਉਹ ਜੋ ਕੁਛ ਹੈਗਾ ਸਾਹਮਣੇ ਹੀ ਉਹਦਾ।
ਜਦੋਂ ਭਰ ਜਾਂਦੀ ਆ ਉਦੋਂ ਬਰਾਬਰ ਕਰ ਜਾਂਦੀ ਲੇਵਾ, ਵੀ ਜਿਵੇਂ ਤਿਆਰੀ 'ਚ ਆ ਜਾਂਦੀ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ ਹੂੰ ਠੀਕ ਹੈ।
ਨਹੀਂ, ਜਦੋਂ ਸੂਪੀ ਉਹ ਤਾਂ ਗਏ।
ਅੱਛਾ, ਦੁੱਧ ਦਾ ਅਠਾਈ ਸਤਾਈ ਲੀਟਰ ਦਾ ਰਿਕਾਰਡ ਆ ਹਨਾ, ਤੇ ਰੇਟ ਵੀਰੇ ਕੀ ਰੱਖਿਆ ਜਾਂਦਾ?
ਹਾਂਜੀ ਹਾਂਜੀ। ਰੇਟ ਵੀਰੇ ਅੱਸੀ ਹਜ਼ਾਰ ਮੰਗਦੇ ਆ।
ਮਾਨਤਾਨ ਕਰਦੇ ਦੇਣੀ ਕਿੰਨੇ ਦੀ ਆ?
ਹਾਂ, ਕੋਈ ਨਹੀਂ, ਮੌਕੇ 'ਤੇ ਮਾਣ ਤਾਣ ਕਰਦਾ ਮੈਂ।
ਹਾਂ ਜੀ ਜਮਾ ਵੀ ਇੱਥੇ ਜੇ ਰੱਸਾ ਫੜਾਉਣਾ ਉੱਥੇ ਜੇ ਗੱਲ ਦਾ, ਕਿਉਂਕਿ ਸੂਆ ਵੀ ਤੀਜਾ ਚੌਥਾ ਆ ਗਿਆ ਹਨਾ, ਵੱਡੀ ਹੋ ਗਈ ਗਾਂ ਹੁਣ।
ਹਾਂਜੀ।
ਕਿੰਨੇ ਦੀ ਦੇਣੀ?
ਬਸ ਕੋਈ ਨਹੀਂ ਵੀਰੇ, ਮੌਕੇ 'ਤੇ ਕਰਦਾ ਮਾਣ ਤਾਣ, ਕੋਈ ਚੱਕਰ ਨਹੀਂ।
ਖੁੱਲਾ ਡੁੱਲਾ ਕਰਦੇ?
ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਈ?
ਅਠਾਨਵੇਂ ਸੱਤ ਸੌ ਬਾਹਠ ਬਿਆਸੀ ਦੋ ਸੌ ਚੌਵੀ।
ਇੱਕ ਵਾਰੀ ਹੋਰ।
ਅਠਾਨਵੇਂ ਸੱਤ ਸੌ ਬਾਹਠ ਬਿਆਸੀ ਦੋ ਸੌ ਚੌਵੀ।
ਠੀਕ ਹੈ ਬਾਈ, ਤੋਰੀ ਮਾੜੀ ਜੀ ਖੋਲੀ ਇਹਨੂੰ। ਲੈ ਵੀ ਮਿੱਤਰੋ, ਚੌਥਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ ਐਤਕੀ। ਮੂੰਹ ਦੇ ਉੱਤੇ ਦੋ ਬੇਮਲੂਮੀਆਂ ਗੰਢਾਂ ਹੈਗੀਆਂ, ਉਹ ਤੁਹਾਨੂੰ ਪੁੱਛ ਦਿੱਤੀਆਂ ਵੀਰੇ। ਲੇਵਾ ਟੁੱਟਮਾ ਰੱਖਦੀ ਆ, ਬਾਕੀ ਖਲਾਰਾ ਬਹੁਤ ਚੰਗਾ ਵਾ, ਥੱਲੇ ਬਣੂਗੀ ਚੰਗੀ। ਥੱਲੋਂ ਦੁੱਧ ਸਤਾਈ ਅਠਾਈ ਲੀਟਰ ਕੰਡੇ ਤੇ ਜੋਕਣ ਵਾਲਾ ਬਾਈ ਨੇ ਚੋਇਆ ਹੋਇਆ। ਕੱਦ ਬਾਡੀ ਦੀ ਖੁੱਲੀ ਡੁੱਲੀ ਗਾਂ ਵਾ, ਕੋਈ ਇਹ ਨਾ ਸੋਚਿਆ ਜੇ ਵੀ ਛੋਟੀ ਹੋਊਗੀ, ਪੂਰੀ ਵਧੀਆ ਗਾਂ ਮਿੱਤਰੋ ਦੁੱਧ ਵਾਲੇ ਭਰਾ ਦੇ ਲਈ। ਭਾਅ ਵੀ ਠੀਕ ਆ ਬਾਈ, ਅੱਜ ਕੱਲ੍ਹ ਤੀਹ ਕਿਲੋ ਵਾਲੀ ਗਾਂ ਲੱਖੋਂ ਬਾਹਰ ਚੱਲਦੀ ਆ, ਤੇ ਜੇ ਇਹਦੇ ਵਿੱਚ ਲੇਵਾ ਥੋੜਾ ਜਿਹਾ ਟੁੱਟਮਾ ਤੇ ਉਹੋ ਜਿਹਾ ਭਾਅ ਦਾ ਫਰਕ ਵੀ ਵੀਹ ਬਾਈ ਹਜ਼ਾਰ ਦਾ ਪੈ ਗਿਆ, ਕਿਉਂਕਿ ਅੱਸੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਕੁੱਲ ਮਿਲਾ ਕੇ ਗੱਲ ਕਰੀਏ ਤਾਂ ਸੌਦਾ ਵਾ ਜਿਹੜਾ ਉਹ ਕਿੱਥੇ ਜੇ ਤੈਅ ਕਰ ਦਿਆਂਗੇ? ਹਾਂ ਜੀ ਨਾ ਜੀ ਦੱਸ ਦੇ ਮਾੜਾ ਖੁੱਲ੍ਹ ਕੇ, ਵੇਚਣੀ ਜਦੋਂ ਆਪਾਂ ਵੀ ਕਿੰਨੇ ਦੀ ਦੇ ਦਿਆਂ? ਪੰਜ ਛੱਡਣਾ, ਦਸ ਛੱਡਣਾ, ਕਿੰਨਾ ਛੱਡਣਾ?
ਪਝੱਤਰ ਦੀ ਦੇ ਦਾਂਗੇ।
ਬਸ ਠੀਕ ਆ, ਲਈ ਪਝੱਤਰ ਹਜ਼ਾਰ ਦੀ ਬਾਈਆਂ ਦਾ ਦੇ ਦਿਆਂਗੇ। ਬਾਕੀ ਕੋਈ ਨਾ ਮੌਕੇ ਤੇ ਆਇਆ ਤਾਂ ਹੋਰ ਇੱਧਰ ਉੱਧਰ ਹੋ ਜੂ, ਕਿਉਂਕਿ ਇਹ ਚੀਜ਼ ਤਾਂ ਪੁੱਛੀ ਆ ਵੀ ਤੁਹਾਡਾ ਸੌਦਾ ਜਿਹੜਾ ਨੇੜੇ ਹੋ ਜੇ।
ਹਾਂਜੀ ਹਾਂਜੀ।
ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਤੁੰਬੜਭੰਨ, ਜ਼ਿਲ੍ਹਾ ਫਿਰੋਜ਼ਪੁਰ।